Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਨਾਜਾਇਜ਼ ਪਿਸਟਲ ਅਤੇ ਜ਼ਿੰਦਾ ਰੌਂਦ ਸਮੇਤ ਵਿਅਕਤੀ ਗ੍ਰਿਫਤਾਰ। ਥਾਣਾ ਸਿਟੀ ਦੀ ਪੁਲਿਸ ਨੇ ਨਾਜਾਇਜ਼ ਪਿਸਟਲ ਅਤੇ ਜਿੰਦਾ ਰੌਂਦ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਟੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਅਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸੇ ਲੜੀ ਤਹਿਤ ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਐਸਆਈ ਜਗਤਾਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਗੁਪਤ ਸੂਚਨਾ ਦੇ ਆਧਾਰ ਤੇ ਸ਼ਾਸਤਰੀ ਨਗਰ ਟਰੱਕ ਮਾਰਕੀਟ ਬਟਾਲਾ ਤੋਂ ਹਰਸਿਮਰਨਜੀਤ ਸਿੰਘ ਵਾਸੀ ਸ਼ੇਰਪੁਰ ਨੂੰ ਇੱਕ ਨਾਜਾਇਜ਼ ਪਿਸਟਲ, ਤੀਹ ਬੋਰ, ਚਾਰ ਜਿੰਦਾ ਰੌਂਦ ਅਤੇ ਬੁਲੇਟ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਉਕਤ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਵਿਰੁੱਧ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਹੈ ਕਹਿਣਾ ਪੁਲਿਸ ਪ੍ਰਸ਼ਾਸਨ ਦਾ।
ਮੈਂ ਜਗਤਾਰ ਸਿੰਘ, ਸਬ ਇੰਸਪੈਕਟਰ ਇੰਚਾਰਜ ਚੌਂਕੀ ਬੱਸ ਸਟੈਂਡ ਬਟਾਲਾ। ਸਾਡੇ ਸ਼ਾਮ ਦੇ ਟਾਈਮ ਕੱਲ੍ਹ ਇਨਫੋਰਮੇਸ਼ਨ ਸੀ ਸਾਡੇ ਕੋਲੇ ਵੀ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਹੈ। ਇਹਦੇ ਕੋਲ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਬਿਰਤੀ ਦਾ ਹੈ। ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁੱਖਾ ਸਿੰਘ ਚੌਂਕ ਖੜੇ ਸੀਗੇ। ਉੱਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸਤਰੀ ਨਗਰ ਮਾਰਕੀਟ, ਟਰੱਕ ਮਾਰਕੀਟ ਵਿੱਚੋਂ ਦੀ ਨਿਕਲਣ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ, ਇਹਦੇ ਕੋਲ ਵਿਦੇਸ਼ੀ ਪਿਸਟਲ ਇੱਕ ਸਾਨੂੰ ਤੀਹ ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਦ ਸੀਗੇ ਸਮੇਤ ਮੈਗਜ਼ੀਨ। ਇਹਦੇ ਵਿੱਚ ਹੁਣ ਤੱਕ ਦੀ ਪੁੱਛਗਿੱਛ ਤੋਂ ਇਹਦੇ ਤੋਂ ਕੁਛ ਲੱਗਦਾ ਹੈ ਵੀ ਕਤਲ ਦੀ ਵਾਰਦਾਤ ਹੈ ਜਿਹਨੂੰ ਲੋੜੀਂਦਾ ਹੈ, ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ, ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ। ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਆਪਾਂ। ਅੱਗੇ ਤਫਤੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ, ਉਹ ਨਾਲ ਦੀ ਨਾਲ ਫਿਰ ਦੱਸ ਦਿਆਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ ਤਿੰਨ ਦਿਨ ਦਾ ਰਿਮਾਂਡ ਤੇ ਸਾਡੇ ਕੋਲ।
ਇਹਦੇ ਤੇ ਪਹਿਲੇ ਵੀ ਹੋਰ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਇਸ ਤੋਂ ਪਹਿਲੋਂ ਇਹਦਾ ਕੁਝ ਕੇਸ ਦਰਜ ਤਾਂ ਨਹੀਂ ਮਿਲੇ, ਪਲੱਸ ਇਹਦੀ ਸੋਸ਼ਲ ਮੀਡੀਆ ਤੇ ਸਾਨੂੰ ਇਹਦੀ ਕਵਰੇਜ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕ- ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ।
ਲਿਆਂਦਾ ਕਿੱਥੋਂ ਸੀ?
ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀਕੇ ਸਾਈਡ ਤੋਂ ਕੋਈ ਬੰਦਾ ਇਹਦੇ ਲਿੰਕ 'ਚ ਹੈ, ਉਹਦੇ ਤੋਂ ਲੈ ਰਿਹਾ। ਅੱਗੇ ਅਜੇ ਤਫਤੀਸ਼ ਦੇ ਦੌਰਾਨ ਜੋ ਪਤਾ ਲੱਗਾ ਫਿਰ ਦੱਸਦਾ।